ਇਹ ਜੀ ਦੀਵਾਲੀ ਦੇ ਉੱਤੇ ਜਿਵੇਂ ਆਪਾਂ ਦੇਖਦੇ ਹਾਂ ਜੀ, ਆਪਾਂ ਹਰ ਬੰਦੇ ਨੂੰ ਗਿਫਟ ਦੇਣੇ ਹੁੰਦੇ ਆ ਜੀ। ਸਾਡੇ ਕੋਲ ਇਹ ਵੀ ਬਹੁਤ ਵਧੀਆ ਕੁਆਲਿਟੀ ਦਾ ਤੇ ਬਹੁਤ ਵਧੀਆ ਰੇਟਾਂ 'ਚ ਅਵੇਲੇਬਲ ਆ ਜੀ।
ਜੀ। ਜੀ।
ਇਹ ਤੁਸੀਂ ਦੇਖ ਸਕਦੇ ਹੋ, ਬੋਨ ਚਾਈਨਾ ਦਾ ਜੀ, ਪਲਾਸਟਿਕ ਦਾ ਨਹੀਂ ਹੈ ਜੀ।
ਅੱਛਾ ਜੀ।
ਦੋ ਕੱਪ, ਦੋ ਬਾਉਲ ਜੀ, ਪੂਰਾ ਗਿਫਟ ਪੈਕਿੰਗ ਸੈੱਟ ਆ ਜੀ। ਹੈਂਡਲ ਵਾਲੀ ਇਸ ਦੀ ਜੋ ਆ ਗਿਫਟ ਪੈਕਿੰਗ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹੂੰ।
ਇਹ ਅਸੀਂ ਦੇਣ ਜਾ ਰਹੇ ਹਾਂ ਸਿਰਫ ਤੇ ਸਿਰਫ ਪੰਜਾਹ ਰੁਪਏ ਦਾ ਜੀ।
ਸਿਰਫ ਪੰਜਾਹ ਰੁਪਏ ਦਾ?
ਬਿਲਕੁਲ ਜੀ, ਪੰਜਾਹ ਰੁਪਏ ਤੋਂ ਸਾਡੀ ਸ਼ੁਰੂਆਤ ਹੋ ਰਹੀ ਹੈ ਜੀ ਕਰੋਕਰੀ ਦੀ ਆਈਟਮ ਦੀ। ਇਹ ਜਿਹੜਾ ਸੈੱਟ ਆ ਜੀ, ਅਸੀਂ ਪੰਜਾਹ ਰੁਪਏ ਦਾ ਦੇਣ ਜਾ ਰਹੇ ਹਾਂ। ਉਸ ਤੋਂ ਬਾਅਦ ਅੱਗੇ ਤੁਸੀਂ ਸਾਡੇ ਕੋਲ ਦੇਖ ਸਕਦੇ ਹੋ, ਕਾਫੀ ਕਰੋਕਰੀ ਦੀ ਵੈਰਾਈਟੀਆਂ ਜੋ ਆ ਉਹ ਗਿਫਟ ਆਈਟਮ ਦੇ ਵਿੱਚ ਅਵੇਲੇਬਲ ਆ ਜੀ।
ਆਹ ਗਿਫਟ ਜਿਹੜਾ ਬੜਾ ਸੋਹਣਾ ਲੱਗਦਾ, ਇਹ ਕਿੰਨੇ ਕੁ ਚ ਬਣਦਾ ਜੀ?
ਇਹ ਸਰ ਦੇਣ ਜਾ ਰਿਹਾ ਸਿਰਫ ਤੇ ਸਿਰਫ ਸੌ ਰੁਪਏ ਦਾ ਜੀ।
ਸੌ ਰੁਪਏ ਦਾ?
ਬਿਲਕੁਲ ਜੀ, ਸੌ ਰੁਪਏ ਦਾ। ਆ ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਵੱਡਾ ਗਿਫਟ ਪੈਕ ਜੀ, ਕਿਸੇ ਨੂੰ ਦਿੱਤਾ ਵੀ ਵਧੀਆ ਲੱਗਦਾ ਜੀ।
ਹਾਂਜੀ।
ਇੱਕ ਟਰੇ ਛੇ ਬਾਉਲ ਦੇ ਨਾਲ, ਇਹ ਵੀ ਅਸੀਂ ਦੇਣ ਜਾ ਰਹੇ ਹਾਂ ਸਿਰਫ ਤੇ ਸਿਰਫ ਸੌ ਰੁਪਏ 'ਚ ਜੀ।
ਇਹ ਵੀ ਸੌ ਰੁਪਏ ਦੇ ਵਿੱਚ?
ਇਹ ਵੀ ਸੌ ਰੁਪਏ 'ਚ ਜੀ।
ਵਾਹ ਜੀ ਵਾਹ।
ਜਿਹੜੀ ਆਹ ਵਾਲੀ ਵੈਰਾਈਟੀ ਆ ਜੀ, ਇਹਦੇ ਵਿੱਚ ਤੁਸੀਂ ਕੋਈ ਵੀ ਆਈਟਮ ਤੁਸੀਂ ਲੈ ਲਓਗੇ ਜੀ, ਇਹ ਅਸੀਂ ਦਿੱਤੇ ਰਹੇ ਆ ਜੀ ਸਿਰਫ ਇੱਕ ਸੌ ਅੱਸੀ ਰੁਪਏ ਦੇ ਵਿੱਚ ਜੀ।
ਹਾਂਜੀ।
ਬ੍ਰਾਂਡਡ ਕੱਪ ਜੀ, ਵਧੀਆ ਸਾਰੇ ਜੋ ਵੀ ਆ ਜੀ, ਇਹ ਵੀ ਅਸੀਂ ਦੇਣ ਜਾ ਰਹੇ ਹਾਂ ਆਹ ਵਾਲਾ ਵੈਰਾਈਟੀ ਜੀ ਦੋ ਸੌ ਰੁਪਏ ਦੇ ਵਿੱਚ ਜੀ।
ਬ੍ਰਾਂਡ ਹੂੰ।
ਆਹ ਜਿਹੜਾ ਵੈਰਾਈਟੀ ਆ ਜੀ, ਇਹ ਅਸੀਂ ਦੇਣ ਜਾ ਰਹੇ ਹਾਂ ਸਿਰਫ ਤੇ ਸਿਰਫ ਤਿੰਨ ਸੌ ਰੁਪਏ 'ਚ ਜੀ।
ਤਿੰਨ ਸੌ ਰੁਪਏ ਦੇ ਵਿੱਚ?
ਬਿਲਕੁਲ ਜੀ, ਸਾਡੇ ਕੋਲ ਕਰੋਕਰੀ ਦੇ ਵਿੱਚ ਵੀ ਬਹੁਤ ਕੁਝ ਅਵੇਲੇਬਲ ਆ।